ਰਸਤੇ ਤੇ ਚੱਲਦਾ ਹੈ। ਦੋ ਰਸਤੇ ਨੇ, ਇੱਕ ਲਿਵ ਦਾ, ਇੱਕ ਧਾਤ ਦਾ। ਲਿਵ ਦਾ ਰਸਤਾ ਹੁੰਦਾ ਹੈ ਜਿਸ ਦੇ ਵਿੱਚ ਆਪਾਂ ਧਿਆਨ ਦੁਆਰਾ ਮਾਲਕ ਸੱਚੇ ਪਾਤਸ਼ਾਹ ਜੀ ਦਾ ਮਿਲਾਪ ਕਰਦੇ ਹਾਂ। ਧਾਤ ਦਾ ਰਸਤਾ ਹੁੰਦਾ ਜਿਸ ਵਿੱਚ ਆਪਾਂ ਧਿਆਨ ਦੁਆਰਾ ਸਿਰਫ ਤੇ ਸਿਰਫ ਵਿਚਾਰ ਲੈਂਦੇ ਹਾਂ ਦੁਨਿਆਵੀ ਰੂਪ ਦੇ ਵਿੱਚ। ਮਨਮੁਖ ਜਿਹੜਾ ਹੈ ਉਸ ਦਾ ਵੀ ਧਿਆਨ ਚੱਲਦਾ ਹੈ, ਪਰ ਸਿਰਫ ਤੇ ਸਿਰਫ ਵਿਚਾਰਾਂ ਵਿੱਚ, ਕਰਮ ਵਿੱਚ, ਆਕਾਰਾਂ ਵਿੱਚ। ਗੁਰਮੁਖ ਹੈ, ਉਸ ਦਾ ਵੀ ਧਿਆਨ ਚੱਲਦਾ ਹੈ, ਪਰ ਗੁਰਮੁਖ ਦਾ ਧਿਆਨ ਜਿਹੜਾ ਹੈ ਉਸ ਨੂੰ ਗੁਰਬਾਣੀ ਵਿੱਚ ਦਿਵ ਦ੍ਰਿਸ਼ਟ ਕਿਹਾ ਹੈ। ਗੁਰਮੁਖ ਨੇ ਕਰਮ ਕਰਨਾ ਹੈ, ਖੇਤੀ, ਵਪਾਰ, ਘਰ ਗ੍ਰਹਿਸਤ ਦੇ ਵਿੱਚ ਵਿਚਰਨਾ ਹੈ, ਪਰ ਦਿਵ ਦ੍ਰਿਸ਼ਟ ਦੁਆਰਾ। ਉਹ ਦਿਵ ਦ੍ਰਿਸ਼ਟ ਜੋ ਸਾਨੂੰ ਆਤਮ ਰਾਮ ਦੇ ਪ੍ਰਕਾਸ਼ ਤੋਂ, ਆਤਮਾ ਦੇ ਸਰੂਪ ਤੋਂ ਪ੍ਰਾਪਤ ਹੁੰਦੀ ਹੈ। ਸਤਿਗੁਰ ਮਿਲੀਐ ਦਿਵ ਦ੍ਰਿਸ਼ਟ ਹੋਈ। ਦਿਵ ਦ੍ਰਿਸ਼ਟ ਦਾ ਮਤਲਬ ਹੈ ਕਿ ਜੋ ਘਟ ਘਟ ਦੇ ਵਿੱਚ ਪਰਮੇਸ਼ਰ ਦਾ ਨੂਰ, ਉਹਨਾਂ ਦਾ ਸਰੂਪ ਰਮਿਆ ਹੋਇਆ ਹੈ, ਜੋ ਘਟ ਘਟ ਦੇ ਵਿੱਚ ਨਾਦ ਚੱਲ ਰਿਹਾ ਹੈ, ਸੂਖਮ ਰੂਪ ਦੇ ਵਿੱਚ ਆਵਾਜ਼ ਚੱਲ ਰਹੀ ਹੈ। ਗੁਰਮੁਖ ਇਸ ਸੱਚ ਦੇ ਸਰੂਪ ਦੇ ਸਨਮੁਖ ਹੋ ਕੇ ਨਾਦ ਦੀ ਆਵਾਜ਼ ਨੂੰ ਸੁਣਦਿਆਂ ਹੋਇਆਂ ਅਤੇ ਮੁਖ ਦੇ ਵਿੱਚ ਗੁਰੂ ਦਾ ਮੰਤਰ ਲੈ ਕੇ ਹਰ ਇੱਕ ਕਰਮ ਕਰਦੇ ਨੇ। ਅੱਖੀ ਕੁਦਰਤ, ਕੰਨੀ ਬਾਣੀ, ਮੁਖ ਆਖਣ ਸਚ ਨਾਉ। ਅੱਖਾਂ ਦੇ ਵਿੱਚ ਜਿਹੜਾ ਕੁਦਰਤ ਦੇ ਵਿੱਚ ਰਮਿਆ ਹੋਇਆ ਪਰਮੇਸ਼ਰ ਹੈ, ਕੰਨਾਂ ਦੇ ਵਿੱਚ ਸੱਚੀ ਬਾਣੀ, ਹਰ ਕੀ ਕਥਾ ਅਨਾਹਦ ਬਾਣੀ, ਔਰ ਮੁਖ ਆਖਣ ਸੱਚੇ ਨਾਮ ਦਾ ਵਾਹਿਗੁਰੂ ਵਾਹ। ਉਹ ਇਸ ਤਰ੍ਹਾਂ ਸਨਮੁਖ ਰਹਿ ਕੇ ਜਦੋਂ ਕਰਮ ਕਰਦੇ ਨੇ ਤਾਂ ਉਹ ਕਰਮ ਪ੍ਰਵਾਨ ਹੋ ਜਾਂਦਾ ਹੈ। ਕਰਮ ਕਰਦਿਆਂ ਸਾਡੇ ਸਵਾਸ ਵੀ ਪ੍ਰਵਾਨ ਹੁੰਦੇ ਰਹਿੰਦੇ ਨੇ। ਜਿੰਨਾ ਧਿਆਨ ਕਰਮ ਦੇ ਵਿੱਚ, ਕਰਮ ਵਿੱਚ, ਬਾਕੀ ਸਿਮਰਨ ਵਿੱਚ ਜਾਂ ਸੱਚ ਵਿੱਚ ਜਾਂ ਸ਼ਬਦ ਵਿੱਚ, ਉਹ ਗੁਰਮੁਖ ਦਿਵ ਦ੍ਰਿਸ਼ਟ ਦੁਆਰਾ ਕਰਮ ਕਰਦਾ ਹੈ। ਦਿਵ ਦ੍ਰਿਸ਼ਟ ਇਹਨੂੰ ਕਿਹਾ ਹੈ। ਮਨਮੁਖ ਜਿਹੜਾ ਹੈ ਉਹ ਕਰੂਰ ਦ੍ਰਿਸ਼ਟ ਵਿੱਚ ਕਰਮ ਕਰਦਾ ਹੈ, ਅਗਨ ਦ੍ਰਿਸ਼ਟ ਵਿੱਚ ਕਰਮ ਕਰਦਾ ਹੈ। ਉਹਦੇ ਅੱਖਾਂ ਦੇ ਵਿੱਚ ਅਗਨ ਦਾ ਜਾਲ ਪਿਆ ਹੋਇਆ ਹੈ, ਹਰ ਟਾਈਮ ਅੱਖਾਂ ਦੇ ਵਿੱਚ ਮਾਇਆ ਰੂਪੀ ਅਗਨ ਹੈ, ਮੁਖ ਦੇ ਵਿੱਚ ਵੀ ਅਗਨ ਰੱਖੀ ਹੋਈ ਹੈ, ਤੇ ਜੋ ਵੀ ਬਚਨ ਕਰਨਾ ਹੈ, ਜੋ ਵੀ ਦੇਖਣਾ ਹੈ, ਆਕਾਰ ਨੂੰ ਇੱਕ ਚਿੱਤ ਹੋ ਕੇ ਦੇਖਣਾ ਹੈ, ਬਚਨਾਂ ਨੂੰ ਇੱਕ ਚਿੱਤ ਹੋ ਕੇ ਸੁਣਨਾ ਹੈ, ਉਹਦੇ ਵਿੱਚ ਫਿਰ ਗੁੰਜਾਇਸ਼ ਕਿੱਥੋਂ ਆਏਗੀ?
ਆਪਣੇ ਤਿੰਨ ਗੁਣ ਨੇ, ਇੱਕ ਸਤਗੁਣ ਹੈ, ਇੱਕ ਰਜਗੁਣ ਹੈ, ਇੱਕ ਤਮਗੁਣ ਹੈ। ਸਤੋਗੁਣ ਆਪਾਂ ਨੂੰ ਹਲੇਮੀ ਰਾਜ ਸਿਖਾਉਂਦਾ ਹੈ। ਬਚਪਨ ਦੇ ਵਿੱਚ ਆਪਣੇ ਵਿੱਚ ਸਤੋਗੁਣ ਹੁੰਦਾ ਹੈ ਵੀ ਜੇ ਆਪਾਂ ਨੂੰ ਕੋਈ ਕਹਿੰਦਾ ਹੈ ਆਪਾਂ ਚੁੱਪ ਕਰ ਜਾਂਦੇ ਹਾਂ, ਅੱਗੋਂ ਬੋਲਦੇ ਨਹੀਂ। ਜਵਾਨੀ ਤੱਕ ਵੀ ਸਤੋਗੁਣ ਕਾਫੀ ਹੱਦ ਤੱਕ ਰਹਿ ਜਾਂਦਾ ਹੈ, ਕਿਉਂਕਿ ਅੱਜ ਕੱਲ੍ਹ ਜੋ ਮਾਹੌਲ ਹੈ ਉਹ ਸਕੂਲਾਂ ਕਾਲਜਾਂ ਦੇ ਵਿੱਚ ਅੱਛੀ ਵਿੱਦਿਆ ਮਿਲ ਰਹੀ ਹੈ। ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਵੀ ਸਾਨੂੰ ਸਮਝਦਾਰ ਬਣਾਇਆ ਜਾਂਦਾ ਹੈ ਤੇ ਜੀਵ ਥੋੜ੍ਹਾ ਮੋਟਾ ਸਤੋਗੁਣੀ ਹੋ ਜਾਂਦਾ ਹੈ। ਐਜੂਕੇਸ਼ਨ ਦੇ ਸਹਾਰੇ ਹੋ ਜਾਏ, ਟੀਚਰਾਂ ਦਾ ਕਹਿਣਾ ਮੰਨ ਕੇ ਹੋ ਜਾਏ, ਉਹ ਆਮ ਨਹੀਂ ਬਹੁਤਾ ਨਹੀਂ ਬੋਲਦੇ, ਆਪਦੀ ਜ਼ਿੰਦਗੀ 'ਚ ਮਸਤ ਹੁੰਦਾ। ਪਰ ਜਦੋਂ ਉਹ ਸਕੂਲ ਜਾਂ ਕਾਲਜ ਦੇ ਵਿੱਚੋਂ ਨਿਕਲ ਕੇ ਉਹਦੇ ਉੱਤੇ ਜ਼ਿੰਮੇਵਾਰੀ ਪੈਂਦੀ ਏ ਸੰਸਾਰੀ ਘਰ ਗ੍ਰਸਤ ਚਲਾਉਣ ਦੀ, ਸੰਸਾਰੀ ਜੋ ਰਜਗੁਣ ਸਾਨੂੰ ਲਾਇਆ ਹੋਇਆ ਹੈ, ਸੰਸਾਰੀ ਮਾਇਆ ਇਕੱਠੀ ਕਰਨ ਦੀ ਜਦੋਂ ਜ਼ਿੰਮੇਵਾਰੀ ਪੈਂਦੀ ਹੈ, ਉਦੋਂ ਸਤੋਗੁਣ ਖਤਮ ਹੋ ਜਾਂਦਾ ਹੈ। ਕਿਉਂਕਿ ਜੋ ਸੋਚਦਾ ਹੈ ਓਨਾ ਮਿਲਦਾ ਨਹੀਂ, ਕਾਇਦੇ ਕਾਨੂੰਨ ਤੋਂ ਬਾਹਰ ਹੋ ਜਾਂਦਾ ਹੈ, ਕਿਉਂਕਿ ਪਹਿਲੋਂ ਮਾਤਾ ਪਿਤਾ ਦੇ ਕਾਨੂੰਨ 'ਚ ਰਹਿੰਦਾ ਹੈ, ਫਿਰ ਸਕੂਲ ਵਿੱਚ ਵੀ ਕਾਨੂੰਨ 'ਚ ਰਹਿੰਦਾ ਹੈ। ਤੇ ਜਦੋਂ ਬਾਹਰ ਕਮਾਉਣ ਗਿਆ, ਉੱਥੇ ਸਤੋਗੁਣ ਖਤਮ ਹੋਣ ਲੱਗ ਜਾਂਦਾ, ਜੋ ਨੈਚੁਰਲ ਸਾਡੀ ਬਾਡੀ ਦੇ ਵਿੱਚ ਸਾਡਾ ਸੁਭਾਅ ਹੈ ਉਹ ਖਤਮ ਹੋਣ ਲੱਗ ਜਾਂਦਾ। ਉੱਥੇ ਕਿਸੇ ਗੱਲ ਤੋਂ ਧੋਖਾ ਮਿਲ ਗਿਆ, ਕਿਤੇ ਗੱਲ ਤੋਂ ਘਾਟਾ ਮਿਲ ਗਿਆ, ਹੌਲੀ ਹੌਲੀ ਜਿਹੜੀ ਹੈ ਚੀਜ਼ ਉਹ ਤਮੋ ਗੁਣ ਦਾ ਰੂਪ ਧਾਰਨ ਕਰ ਜਾਂਦੀ, ਕ੍ਰੋਧੀ ਹੋ ਜਾਂਦਾ ਬੰਦਾ, ਕਾਮੀ ਹੋ ਜਾਂਦਾ। ਹੁਣ ਸਤਿਗੁਰ ਜੀ ਕਹਿੰਦੇ ਨੇ ਵੀ ਦਿਵ ਦ੍ਰਿਸ਼ਟੀ ਵਰਤਦਾ ਨਹੀਂ ਪਿਆ, ਮਨ ਵਿੱਚ ਅਗਨ ਦੀ, ਕ੍ਰੋਧ ਦੀ ਲਹਿਰ ਭੜਕ ਜਾਂਦੀ ਹੈ ਤੇ ਕੰਟਰੋਲ ਕਿਵੇਂ ਹੋਵੇ? ਜੇ ਕ੍ਰੋਧ ਚੜ੍ਹਿਆ ਤੇ ਚੜ੍ਹ ਗਿਆ, ਬਸ ਕੋਈ ਗੁੰਜਾਇਸ਼ ਨਹੀਂ। ਜੇ ਕਾਮ ਅਤੇ ਲੋਭ ਚੜ੍ਹਿਆ ਤੇ ਚੜ੍ਹ ਗਿਆ, ਕੋਈ ਗੁੰਜਾਇਸ਼ ਨਹੀਂ। ਆਤਮਾ ਅੰਦਰੋਂ ਝੋਰਾ ਦਿੰਦੀ ਆ ਭਈ ਇਹ ਬਚਨ ਗਲਤ ਕਰ ਰਿਹਾ, ਇਹ ਕੰਮ ਗਲਤ ਹੋ ਜਾਏਗਾ, ਅੰਦਰੋਂ ਆਵਾਜ਼ ਆਉਂਦੀ ਹੈ। ਪਰ ਨਾ ਚਾਹੁੰਦਿਆਂ ਹੋਇਆਂ ਵੀ ਤੇ ਸਾਰੀ ਖੇਡ ਸਮਝਦਿਆਂ ਹੋਇਆਂ ਵੀ ਮੁਖ ਦੇ ਵਿੱਚੋਂ ਕ੍ਰੋਧ ਨਿਕਲ ਜਾਂਦਾ ਤੇ ਕਹਿੰਦਾ ਆਪ ਦੇ ਮੁਖੋਂ ਕਹਿੰਦਾ ਵੀ ਮੈਨੂੰ ਗੁੱਸਾ ਆਉਂਦਾ ਹੈ, ਮੈਨੂੰ ਲੋਭ ਬੜਾ ਚੜ੍ਹ ਜਾਂਦਾ ਹੈ, ਮੇਰੇ 'ਚ ਤ੍ਰਿਸ਼ਨਾ ਦੀਆਂ ਲਹਿਰਾਂ ਚੱਲਦੀਆਂ ਨੇ, ਮੈਂ ਇਹਨੂੰ ਕੰਟਰੋਲ ਕਿਵੇਂ ਕਰਾਂ? ਤੇ ਉਹ ਮਹਾਰਾਜ ਨੇ ਆਪਾਂ ਨੂੰ ਦੱਸਿਆ ਵੀ ਜਿਹੜੀ ਇਹ ਮਾਇਆ ਦੇ ਜਿੰਨੇ ਵੀ ਵਿਚਾਰ ਨੇ ਇਹ ਅਗਨ ਹੈ। ਤੇ ਜਦੋਂ ਕਰਮ ਕਰਦਿਆਂ ਕਰਦਿਆਂ ਤੁਹਾਡੀ ਅਗਨ ਭੜਕਣ ਲੱਗਦੀ ਹੈ, ਵਿਚਾਰਾਂ ਦੀ ਲਹਿਰ ਵਧਣ ਲੱਗਦੀ ਹੈ, ਤੁਹਾਨੂੰ ਸਮਝ ਆ ਗਿਆ ਵੀ ਮੇਰੇ ਅੰਦਰ ਅਗਨ ਭੜਕ ਰਹੀ ਹੈ, ਹੁਣ ਜਵਾਲਾ ਭੜਕ ਗਈ, ਇਹ ਨੁਕਸਾਨ ਕਰੇਗੀ। ਨਾਲੋਂ ਨਾਲ ਸ਼ਬਦ ਦੇ ਵਿੱਚ ਧਿਆਨ ਕਰ ਲਓ, ਸ਼ਬਦ ਨਾਲੋਂ ਨਾਲ ਤੁਹਾਨੂੰ ਅੰਮ੍ਰਿਤ ਦੀ ਸਪਲਾਈ ਦੇ ਦੇਗਾ, ਉਹ ਜਵਾਲਾ ਜਿਹੜੀ ਭੜਕ ਰਹੀ ਹੈ ਸ਼ਾਂਤ ਹੋ ਜਾਏਗੀ, ਤੁਹਾਡੇ ਵਿੱਚ ਸਤੋਗੁਣ ਹਲੇਮੀ ਰਾਜ ਬਣਿਆ ਰਹੇਗਾ।
ਹੁਣ ਉਹ ਨਾਮ ਦੇ ਨਾਲ ਤਾਂ ਸੰਪਰਕ ਨਹੀਂ, ਨਾਮ ਵਿਹੂਣੇ ਊਣੇ ਝੂਣੇ, ਨਾਮ ਨਾਲ ਸੰਪਰਕ ਨਹੀਂ, ਦ੍ਰਿਸ਼ਟੀ ਦਿਵ ਨਹੀਂ, ਤੇ ਜਿਵੇਂ ਵਿਚਾਰ ਆਉਂਦਾ ਹੈ ਉਹ ਚੱਲਦਾ। ਤੇ ਜਦੋਂ ਦੂਸਰੇ ਕਹਿੰਦੇ ਨੇ ਵੀ ਤੇਰੇ ਤਾਂ ਬਚਨ ਬੜੇ ਸਖਤ ਹੋ ਗਏ ਨੇ, ਵਿਚਾਰਾਂ ਦਾ ਨੁਕਸਾਨ ਹੋਣ ਲੱਗ ਜਾਂਦਾ ਹੈ। ਫਿਰ ਕੀ ਕਰਦਾ ਹੈ, ਜਦੋਂ ਆਪ ਦੇ ਉੱਪਰ ਵਿਚਾਰਾਂ ਦਾ ਟੈਨਸ਼ਨ, ਤਣਾਅ, ਡਿਪਰੈਸ਼ਨ ਦਾ ਲੋਡ ਆਉਣ ਲੱਗ ਜਾਂਦਾ ਹੈ, ਤਾਂ ਹੋਰ ਮੂਰਖਤਾ ਵੱਲ ਜਾਂਦਾ ਹੈ, ਤਾਂ ਕਿਸੇ ਨਾ ਕਿਸੇ ਨਸ਼ੇ ਦਾ ਸਹਾਰਾ ਲੈਂਦਾ। ਉਹ ਨਸ਼ਾ ਜਿਹੜਾ ਹੈ ਉਹ ਥੋੜ੍ਹੇ ਸਮੇਂ ਦੇ ਲਈ ਤਾਂ ਸਰੀਰ ਨੂੰ ਸੁਸਤ ਕਰ ਦਿੰਦਾ ਹੈ, ਉਸ ਤੋਂ ਬਾਅਦ ਦੁੱਗਣੇ ਫੁਰਨੇ ਚੱਲ ਪੈਂਦੇ ਨੇ, ਦੁੱਗਣੇ ਵਿਚਾਰ ਚੱਲ ਪੈਂਦੇ ਨੇ, ਦੁੱਗਣੀ ਟੈਨਸ਼ਨ ਤਣਾਅ ਚੱਲ ਪੈਂਦੀ ਹੈ, ਦੁੱਗਣਾ ਕਾਮ ਕ੍ਰੋਧ ਹੰਕਾਰ ਚੱਲ ਪੈਂਦਾ ਹੈ, ਫਿਰ ਉਹ ਨਸ਼ੇ ਦੇ ਉੱਪਰ ਚੱਲ ਪੈਂਦਾ ਸਰੀਰ। ਇਸ ਤਰ੍ਹਾਂ ਕਰਦਿਆਂ ਕਰਦਿਆਂ ਮਹਾਰਾਜ ਨੇ ਕਿਹਾ ਹੈ ਕਿ ਸਾਕਤ ਜਿਹੜਾ ਹੈ ਉਹ ਭਵਜਲ ਦੇ ਵਿੱਚ ਡੁੱਬ ਜਾਂਦਾ ਹੈ। ਤੇ ਤਾਂ ਮਹਾਰਾਜ ਕਹਿੰਦੇ ਵੀ ਜਿਹੜਾ ਗੁਰਮੁਖ ਹੈ ਉਹਦੇ ਕੋਲ ਸਭ ਤੋਂ ਵੱਡਾ ਪਰਹੇਜ਼ ਹੈ ਵੀ ਜੇ ਉਹ ਆਪ ਦੀ ਭਗਤੀ ਨੂੰ ਬਚਾਉਣਾ ਚਾਹੁੰਦਾ ਹੈ, ਤੇ ਜਿਹੜਾ ਮਹਾਰਾਜ ਕਹਿੰਦੇ ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ, ਸਾਕਤ ਦੇ ਨਾਲ ਬਿਲਕੁਲ ਤੁਹਾਨੂੰ ਸਾਥ ਛੱਡਣਾ ਪਏਗਾ। ਮਹਾਰਾਜ ਕੀ ਕਹਿੰਦੇ, ਰੇ ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨਾ ਛੁਟਕੀ ਰੇ। ਕਿਉਂਕਿ ਮਹਾਰਾਜ ਕਹਿੰਦੇ ਜਿਉ ਕਾਜਰ ਭਰ ਮੰਦਰ ਰਾਖਿਓ ਜੋ ਪੈਸੇ ਕਾ ਲੂਖੀ ਰੇ, ਦੂਰੋਂ ਹੀ ਤੇ ਭਾਗ ਗਇਓ ਹੈ ਜਿਸ ਗੁਰ ਮਿਲ ਛੁਟਕੀ ਤਰੁਕਟੀ ਰੇ। ਸੁਆਹ ਦਾ ਇੱਕ ਕਮਰਾ ਭਰਿਆ ਹੋਵੇ ਸੁਆਹ ਦੇ ਨਾਲ, ਤੇ ਜਿੰਨਾ ਮਰਜ਼ੀ ਤੁਸੀਂ ਉਹਦੇ ਵਿੱਚ ਆਰਾਮ ਦੇ ਨਾਲ ਪੈਰ ਰੱਖ ਲਓ, ਜਿੰਨਾ ਮਰਜ਼ੀ ਸੰਭਲ ਕੇ ਤੁਸੀਂ ਉਹਦੇ ਵਿੱਚ ਤੁਰ ਪਵੋ, ਜਿਹੜਾ ਸੁਆਹ ਦਾ ਕਮਰਾ ਹੈ ਉਹਦੇ ਮਾੜਾ ਮੋਟਾ ਘੱਟਾ ਤਾਂ ਜਿਹੜਾ ਹੈ ਤੁਹਾਡੇ ਉੱਪਰ ਲੱਗ ਹੀ ਜਾਣਾ ਹੈ। ਤੇ ਮਨਮੁਖ ਦੇ ਨਾਲ ਜਿੰਨੇ ਆਪਦੀ ਸੁਰਤ ਮਤ ਬੁੱਧੀ ਦ੍ਰਿੜ ਹੀ ਮਾਇਆ ਦੇ ਵਿੱਚ ਕੀਤੀ ਆ, ਵਿਚਾਰਾਂ ਦੇ ਵਿੱਚ ਕੀਤੀ ਹੋਈ ਆ, ਜਿੰਨਾ ਮਰਜ਼ੀ ਬਚਾਵ ਦੇ ਨਾਲ ਤੁਸੀਂ ਉਹਦੇ ਨਾਲ ਚੱਲ ਪਵੋ, ਉਹਨੇ ਤੁਸੀਂ ਗੁਰੂ ਦੀ ਉਸਤਤ ਕਰਨੀ ਹੈ, ਉਹਨੇ ਤੁਹਾਡੇ ਕੋਲ ਨਿੰਦਿਆ ਚੁਗਲੀ ਕਰੀ ਜਾਣੀ। ਤੁਸੀਂ ਮਾਲਕ ਦੇ ਸਨਮੁਖ ਰਹਿਣਾ ਹੈ, ਉਹ ਮਾਇਆ ਦੇ ਸਨਮੁਖ ਹੋਇਆ, ਉਹਦੇ ਚਿੱਤ ਦੇ ਵਿੱਚ ਜਿਹੜਾ ਹੈ ਦੁਨੀਆ ਵਸੀ ਹੋਈ ਹੈ। ਤੁਸੀਂ ਬੜੀ ਮਿਹਨਤ ਕਰਕੇ ਸਿਮਰਨ ਕੀਤਾ, ਬਾਣੀ ਪੜ੍ਹੀ ਤੇ ਪਰਮੇਸ਼ਰ ਨੂੰ, ਆਤਮਾ ਨੂੰ ਆਪਦੇ ਮਨ ਦੇ ਵਿੱਚ ਵਸਾਇਆ। ਸੁਬਾਹ ਤੋਂ ਲੱਗੇ ਸ਼ਾਮ ਤੱਕ ਆਪਾਂ ਅਕਾਲ ਪੁਰਖ ਦਾ ਨਾਮ ਮਨ ਦੇ ਵਿੱਚ ਵਸਾਉਣ ਦੇ ਲਈ ਯਤਨ ਕਰ ਰਹੇ ਹਾਂ। ਉਸ ਤੋਂ ਮੁੜ ਕੇ ਤੁਸੀਂ ਬੈਠ ਗਏ ਸਾਕਤ ਦੇ ਪਾਸ ਜਾ ਕੇ, ਹਰੀ ਤੋਂ ਬੇਮੁਖ ਜੀਵ ਦੇ ਪਾਸ ਜਾ ਕੇ ਬੈਠ ਗਏ। ਉਹਨੇ ਕੋਈ ਸਿਮਰਨ ਨਹੀਂ ਕੀਤਾ, ਉਹਨੇ ਕੋਈ ਬਾਣੀ ਨਹੀਂ ਪੜ੍ਹੀ, ਉਹਨੇ ਕੋਈ ਗਿਆਨ ਨਹੀਂ ਪ੍ਰਾਪਤ ਕੀਤਾ, ਉਹਨੇ ਦੁਨੀਆ ਦੀਆਂ ਗੱਲਾਂ ਬਾਤਾਂ ਸ਼ੁਰੂ ਕਰ ਲਈਆਂ। ਤੇ ਤੁਹਾਡੀ ਸੁਰਤੀ ਜਿਹੜੀ ਹੈ ਬੜੀ ਮਿਹਨਤ ਕਰਕੇ ਤੁਸੀਂ ਵਿਕਾਰਾਂ ਤੋਂ, ਸਰੀਰ ਤੋਂ, ਨੌ ਦਰਵਾਜ਼ਿਆਂ ਤੋਂ ਰਹਿਤ ਕਰਕੇ ਉੱਪਰ ਲੈ ਕੇ ਗਏ ਸਹਿਜ ਵਿੱਚ।
ਝੂਠੇ ਕੀ ਰੇ ਝੂਠੀ ਪ੍ਰੀਤ, ਝੂਠੇ ਦੀ ਝੂਠੀ ਪ੍ਰੀਤ ਸੀ, ਉਹ ਤੁਹਾਡੀ ਸਾਰੀ ਸੁਰਤੀ ਨੂੰ ਖਿੱਚ ਕੇ ਭਵਜਲ ਦੇ ਵਿੱਚ, ਸਰੀਰ ਦੇ ਵਿੱਚ ਲੈ ਆਉਂਦਾ। ਮਹਾਰਾਜ ਕਹਿੰਦੇ ਵੀ ਸਾਕਤ ਤਾਂ ਜੇ ਸਾਹਮਣੇ ਆਉਂਦਾ ਵਿਖ ਜਾਵੇ ਤੇ ਜਿਹਨੇ ਗੁਰੂ ਨਾਲ ਮਿਲ ਕੇ, ਸੰਗਤ ਨਾਲ ਮਿਲ ਕੇ ਆਪਦੀ ਤ੍ਰੈਕੁਟੀ ਨੂੰ ਪਾਰ ਕਰ ਲਿਆ ਹੈ, ਤ੍ਰੈਗੁਣਾਂ ਨੂੰ ਪਾਰ ਕਰ ਗਿਆ ਹੈ। ਮਹਾਰਾਜ ਕਹਿੰਦੇ ਜਿਹਨੇ ਸੱਚੇ ਦੇ ਦਰਸ਼ਨ ਕਰ ਲਏ ਨੇ, ਥੋੜ੍ਹਾ ਜਿਹਾ ਵੀ ਜਿਹਨੇ ਅਨੁਭਵ ਕਰ ਲਿਆ, ਤੇ ਜੇ ਤੁਹਾਨੂੰ ਸਾਕਤ ਅੱਗੋਂ ਆਉਂਦਾ ਵੀ ਵੇਖਦਾ ਤੇ ਮਹਾਰਾਜ ਕਹਿੰਦੇ ਦੂਰੋਂ ਹੀ ਤੇ ਭਾਗ ਗਇਓ ਹੈ, ਦੂਰੋਂ ਭੱਜ ਜਾਓ। ਕੌਣ ਭੱਜਦਾ? ਗੁਰਮੁਖ ਨੂੰ ਪਤਾ ਹੈ ਵੀ ਉਹ ਜਿਹੜੀ ਆ ਨਾ ਪਾਪਾਂ ਦੀ ਖਾਣ ਕੱਜਲ ਕੋਠੜੀ ਟੁਰੀ ਆਉਂਦੀ ਹੈ, ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ, ਜਿਹਦੀ ਗੁਰੂ ਨਾਲ ਮਿਲ ਕੇ ਤ੍ਰੈਕੁਟੀ ਛੱਡ ਗਿਆ, ਤ੍ਰੈਗੁਣ ਤੋਂ ਉੱਪਰ ਉੱਠ ਗਿਆ, ਤੇ ਮਹਾਰਾਜ ਕੀ ਕਹਿੰਦੇ, ਦੂਰੋਂ ਹੀ ਤੇ ਭਾਗ ਗਇਓ ਹੈ। ਅੱਗੇ ਬਚਨ ਕੀਤਾ ਹੈ, ਮੰਗੋ ਦਾਨ ਕਿਰਪਾਲ ਕਿਰਪਾ ਨਿਧ, ਦਾਨ ਮੰਗੋ ਪਰਮੇਸ਼ਰ ਤੋਂ, ਮੇਰਾ ਮੁਖ ਸਾਕਤ ਸੰਗ ਨਾ ਜੁਟਸੀ ਰੇ। ਜਨ ਨਾਨਕ ਦਾਸ ਦਾਸ ਕੋ ਕਰਿਓ, ਮੇਰਾ ਮੂੰਡ ਸਾਧ ਪਗਾਂ ਹੇਠ ਰੁਲਸੀ ਰੇ। ਕਹਿੰਦੇ ਪਰਮੇਸ਼ਰ ਤੋਂ ਤੁਸੀਂ ਦਾਤ ਮੰਗੋ, ਸਾਡੇ ਮੁਖ ਜਿਹੜੇ ਨੇ ਉਹ ਸਾਕਤ ਦੇ ਨਾਲ ਨਾ ਜੁੜਨ, ਮਨਮੁਖਾਂ ਤੋਂ ਅਸੀਂ ਦੂਰ ਹੀ ਰਹੀਏ। ਇਹ ਕਿਰਪਾ ਸਾਡੇ ਤੇ ਕਰ, ਜਿਹੜਾ ਸਾਡਾ ਸਿਰ ਹੈ ਉਹਨਾਂ ਸਾਧੂਆਂ ਦੇ ਪੈਰਾਂ ਦੇ ਥੱਲੇ ਰੁਲ ਜਾਵੇ। ਜਨ ਨਾਨਕ ਦਾਸ ਦਾਸ ਕੋ ਕਰਿਓ, ਮੇਰਾ ਮੂੰਡ, ਮੂੰਡ ਕਹਿ ਦਿੱਤਾ ਗਿਆ ਗਰਦਨ ਨੂੰ, ਸਿਰ ਨੂੰ, ਮੇਰਾ ਮੂੰਡ ਸਾਧ ਪਗਾਂ ਹੇਠ ਰੁਲਸੀ ਰੇ, ਰੁਲ ਜਾਵੇ ਮੇਰਾ ਸਿਰ, ਮੇਰੇ ਜੀਵਨ ਦਾ ਸਮਾਂ ਜਿਹੜਾ ਹੈ ਸਾਧੂਆਂ ਦੇ ਚਰਨਾਂ ਦੇ ਵਿੱਚ ਰੁਲ ਜਾਵੇ। ਰੁਲ ਨੂੰ ਵੀ ਪ੍ਰਵਾਨ ਗਿਣਿਆ ਵੀ ਰੁਲ ਜਾਈਏ, ਭਾਵੇਂ ਪ੍ਰਾਪਤੀ ਨਾ ਹੋਵੇ ਕੋਈ, ਪਰ ਫਿਰ ਵੀ ਉਹਨਾਂ ਦੇ ਸੰਗ ਲੱਗ ਕੇ ਸਾਡਾ ਜੀਵਨ ਰੁਲ ਜਾਵੇ, ਅਸੀਂ ਤ੍ਰੈ ਗੁਣ ਨੂੰ ਛੱਡ ਜਾਈਏ, ਇੱਕ ਸਾਕਤ ਤੋਂ ਸਾਨੂੰ ਬਚਾ ਲੈ। ਇੱਕ ਹਫ਼ਤੇ ਦੀ ਕਮਾਈ, ਗੁਰਮੁਖ ਤਾਂ ਕਹਿੰਦੇ ਹੁੰਦੇ ਸੀ 6 ਮਹੀਨਿਆਂ ਦੀ ਕਮਾਈ। 6 ਮਹੀਨੇ ਕੋਈ ਲਗਾਤਾਰ ਸਿਮਰਨ ਕਰ ਲਵੇ, ਅਭਿਆਸ ਕਰੇ ਦਿਨ ਰਾਤ, 6 ਮਹੀਨਿਆਂ ਦੀ ਕਮਾਈ ਤੇ ਉਸ ਤੋਂ ਬਾਅਦ ਇੱਕ ਹਫ਼ਤਾ ਸਾਕਤ ਦੇ ਨਾਲ, ਮਨਮੁਖ ਦੇ ਨਾਲ ਰਹਿ ਜਾਵੇ, ਉਹ ਖਤਮ ਕਰ ਦਿੰਦਾ। ਇੰਨੀ ਵੱਡੀ ਉਹਦੀ ਬੱਜਰ ਕਰੂਰ ਦ੍ਰਿਸ਼ਟ ਹੈ। 6 ਮਹੀਨਿਆਂ ਦੀ ਕਮਾਈ ਸਾਕਤ ਇੱਕ ਹਫ਼ਤੇ ਵਿੱਚ ਖਾ ਜਾਂਦਾ ਹੈ। ਕਿਉਂ? ਉਹਨੇ ਬਚਨ ਹੀ ਐਸੇ ਸੁਣਾਉਣੇ ਨੇ, ਉਹਨੇ ਬਚਨ ਹੀ ਮਾਇਆ ਦੇ ਕਰਨੇ ਨੇ, ਉਹਨੇ ਹਲੇਮੀ ਰਾਜ ਤੋਂ ਸਾਨੂੰ ਬਾਹਰ ਲੈ ਕੇ ਆਉਣਾ, ਉਹਨੇ ਲੋਭ ਲਹਿਰਾਂ ਦੇ ਵਿੱਚ ਸਾਨੂੰ ਲੈ ਕੇ ਫਸਾਉਣਾ, ਉਹਨੇ ਇੱਕ ਦੂਜੇ ਦੀ ਜਿਹੜੀ ਨਿੰਦਿਆ ਦ੍ਰਿੜ ਕਰਾਉਣੀ ਹੈ।
ਉਹਨੇ ਦੁਨਿਆਵੀ ਰਾਜ ਭਾਗ ਦੀਆਂ ਜਿਹੜੀਆਂ ਗੱਲਾਂ ਨੇ ਇਹ ਦ੍ਰਿੜ ਕਰਾਉਣੀਆਂ ਨੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਐਸੇ ਸਾਕਤਾਂ ਤੋਂ ਬਚ ਜਾਓ, ਕਿਉਂਕਿ ਉਹ ਝੂਠ ਦੇ ਨਾਲ ਜੁੜ ਚੁੱਕੇ ਨੇ, ਉਹਨਾਂ ਨੂੰ ਝੂਠ ਤੇ ਸੱਚ ਦਾ ਭੇਤ ਨਹੀਂ, ਉਹ ਮਾਲਕ ਦੇ ਸਨਮੁਖ ਨਹੀਂ ਹੋਏ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਉਹ ਆਪਦੇ ਸੁੱਖ ਤੱਕ ਸੀਮਤ ਹੈ, ਉਹਨੂੰ ਤੁਹਾਡੇ ਨਾਲ ਮੋਹ ਨਹੀਂ। ਜੇ ਉਹਦਾ ਆਪਦਾ ਸੁੱਖ ਤੁਹਾਡੇ ਤੋਂ ਪੂਰਾ ਹੁੰਦਾ ਹੈ ਤੇ ਉਹ ਸੁੱਖ ਪੂਰਾ ਕਰ ਲੈਂਦਾ, ਜੇ ਉਹਦੀ ਕੋਈ ਜ਼ਰੂਰਤ ਪੂਰੀ ਹੋ ਜਾਂਦੀ ਹੈ ਤੇ ਉਹ ਜ਼ਰੂਰਤ ਪੂਰੀ ਕਰ ਲੈਂਦਾ। ਬਾਕੀ ਮਹਾਰਾਜ ਕਹਿੰਦੇ ਆਪਣੇ ਹੀ ਸੁੱਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਭਾਵੇਂ ਕੋਈ ਮਾਤਾ ਹੈ, ਭਾਵੇਂ ਭਰਾ ਹੈ, ਭਾਵੇਂ ਘਰ ਵਾਲੀ ਹੈ, ਮੇਰੋ ਮੇਰੋ ਸਭੇ ਕਹਿਤ ਹੈ, ਹਿਤ ਸਿਉ ਬਾਂਧਿਓ ਚੀਤ, ਅੰਤ ਕਾਲ ਸੰਗੀ ਨ ਕੋਊ, ਇਹ ਅਚਰਜ ਹੈ ਰੀਤ। ਇਸ ਕਰਕੇ ਸਾਨੂੰ ਹੁਣ ਦੱਸ ਦਿੱਤਾ ਗਿਆ ਹੈ ਕਿ ਜਿਹੜਾ ਮਨ ਹੈ ਉਹ ਵਿਚਕਾਰ ਫਸਿਆ ਹੋਇਆ, ਨੀਚੇ ਭਵਜਲ ਹੈ, ਉੱਪਰ ਦਸਵਾਂ ਘਰ ਹੈ। ਇਸ ਤੋਂ ਉੱਪਰ ਦਸਵਾਂ ਘਰ ਹੈ, ਇਹਦੇ ਤੋਂ ਥੱਲੇ ਭਵਜਲ ਹੈ। ਜੇ ਅਸੀਂ ਸਾਕਤ ਦੇ ਨਾਲ ਬੈਠਦੇ ਹਾਂ, ਮਨਮੁਖ ਦੇ ਨਾਲ ਬੈਠਦੇ ਹਾਂ, ਉਹਦਾ ਕਨੈਕਸ਼ਨ ਉੱਪਰ ਨਹੀਂ ਹੈ, ਉਹ ਨੀਚੇ ਹੈ। ਉਹ ਜੋ ਵੀ ਬਚਨ ਕਰੇਗਾ ਸਾਡੀ ਸੁਰਤੀ ਥੱਲੇ, ਸਾਡੀਆਂ ਅੰਤੜੀਆਂ ਵਾਲੇ ਪਾਸੇ, ਸਾਡੇ ਪੇਟ ਵਾਲੇ ਪਾਸੇ, ਜਿੱਥੇ ਵਿਚਾਰਾਂ ਦਾ ਵਹਾਅ ਨੀਚੇ ਜਿਹੜਾ ਅਗਨ ਸਾਗਰ ਹੈ, ਬਿਖ ਸਾਗਰ ਹੈ, ਇਹਦੇ ਵਿੱਚ ਫਸਾ ਦੇਗਾ। ਤੇ ਜੇ ਆਪਾਂ ਨਾਮ ਨਾਲ ਜੁੜਨੇ ਆ, ਸਾਧੂ ਨਾਲ ਜੁੜਦੇ ਆ, ਉਹ ਸਾਡੀ ਸੁਰਤੀ ਨੂੰ ਨੀਚੋਂ ਕੱਢ ਕੇ ਉੱਪਰ ਲੈ ਜਾਂਦੇ ਨੇ, ਜਿੱਥੇ ਕੋਈ ਆਕਾਰ ਨਹੀਂ ਹੈ। ਇਸ ਤ੍ਰੈਕੁਟੀ ਤੋਂ ਉੱਪਰ ਜਿੱਥੇ ਪ੍ਰਕਾਸ਼ ਹੀ ਪ੍ਰਕਾਸ਼ ਹੈ, ਜਿੱਥੇ ਰਸ ਹੀ ਰਸ ਹੈ, ਜਿੱਥੇ ਨਾਮ ਹੀ ਨਾਮ ਦੀ ਧੁਨ ਸੁਣ ਰਹੀ ਹੈ, ਉਹ ਉੱਪਰ ਲੈ ਜਾਂਦੇ ਨੇ। ਹੁਣ ਜਦੋਂ ਅਸੀਂ ਸਾਰੇ ਦਿਨ ਦਾ ਕਰਮ ਕਰਦੇ ਹਾਂ, ਸਾਰੇ ਦਿਨ ਦੇ ਕਰਮ ਦੇ ਬੋਝ ਦੇ ਤਲੇ ਆ ਜਾਂਦੇ ਹਾਂ, ਤੇ ਸਾਨੂੰ ਫਿਰ ਰੋਜ਼ ਦਾ ਰੋਜ਼ ਹੁਕਮ ਲਾਇਆ ਕਿ ਰਾਤ ਨੂੰ ਤੁਸੀਂ ਜਦੋਂ ਇਸ ਦੇਹੀ ਤੋਂ ਵੱਖ ਹੋਣਾ ਹੁੰਦਾ, ਸਿੱਧਾ ਨਹੀਂ ਵੱਖ ਹੋਣਾ।